ਕਿਸਾਨੀ ਅੰਦੋਲਨ ਵਿੱਚ Dallewal ਦੀ ਭੁੱਖ ਹੜਤਾਲ ਨੂੰ ਲੈ ਕੇ ਆਈ ਵੱਡੀ ਅਪਡੇਟ। Dallewal ਦੀ ਭੁੱਖ ਹੜਤਾਲ ਦੇ ਹੱਕ ਦੇ ਵਿੱਚ ਆਏ ਦੂਸਰੀਆਂ ਸਟੇਟਾਂ ਦੇ ਕਿਸਾਨ ਵੀ, ਤਾਮਿਲਨਾਡੂ, ਮਹਾਰਾਸ਼ਟਰ ਦੇ ਕਿਸਾਨ ਵੀ ਭੁੱਖ ਹੜਤਾਲ 'ਤੇ ਬੈਠ ਗਏ, ਜੋ ਸਰਕਾਰ ਨੂੰ ਭਾਜੜਾਂ ਪਾ ਦਿੱਤੀਆਂ ਨੇ। ਹੁਣ ਕਿਸਾਨਾਂ ਦੀਆਂ ਮੰਗਾਂ ਮੰਨਣ ਲਈ ਸਰਕਾਰ ਨੂੰ ਝੁਕਣਾ ਪਵੇਗਾ, ਜਿਸ ਨੂੰ ਲੈ ਕੇ ਅੱਜ Dallewal ਦੇ ਨਾਲ ਦੇ ਸਾਥੀਆਂ ਨੇ ਵੱਡਾ ਐਲਾਨ ਕੀਤਾ ਹੈ। ਜਿਹੜੇ ਮਹਾਰਾਸ਼ਟਰ ਦੇ ਕਿਸਾਨ, ਤਾਮਿਲਨਾਡੂ ਦੇ ਕਿਸਾਨ ਵੀ ਆਪਣੀਆਂ ਮੰਗਾਂ Dallewal ਦੇ ਕੋਲ ਲੈ ਕੇ ਆ ਰਹੇ ਨੇ। ਜੋ ਚੌਦਾਂ ਫਰਵਰੀ ਨੂੰ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਬਾਰੇ ਵੱਡੀ ਅਪਡੇਟ ਆਈ ਹੈ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕਿਸਾਨੀ ਅੰਦੋਲਨ ਦੇ ਵਿੱਚ ਜਗਜੀਤ ਸਿੰਘ Dallewal ਕਿਸਾਨਾਂ ਦੇ ਮਸੀਹਾ ਬਣ ਗਏ। ਪੂਰੇ ਦੇਸ਼ ਦੇ ਕਿਸਾਨ, ਬਾਹਰ ਵਸਦੀਆਂ ਦੁਨੀਆ ਵੀ ਅੱਜ Dallewal ਦੇ ਨਾਮ ਨੂੰ ਸੁਣ ਕੇ ਹੈਰਾਨ ਹੋ ਗਈ ਕਿ ਅੱਜ Dallewal ਦਾ ਅਠਵੰਜਵੇਂ ਦਿਨ ਵਿੱਚ ਮਰਨ ਵਰਤ ਸ਼ੁਰੂ ਹੋ ਗਿਆ। Dallewal ਨੇ ਰਿਕਾਰਡ ਕਾਇਮ ਕਰ ਦਿੱਤਾ। ਮਹਾਤਮਾ ਗਾਂਧੀ ਤੋਂ ਬਾਅਦ ਇੱਕ ਸਧਾਰਨ ਜਿਹਾ ਕਿਸਾਨ ਜਿਸ ਨੇ ਅੱਜ ਭੁੱਖ ਹੜਤਾਲ ਕਰਕੇ ਸਰਕਾਰ ਦੀ ਨਹੀਂ, ਪੂਰੀ ਦੁਨੀਆ ਦੇ ਵਿੱਚ ਜਾਗ ਲੈ ਆਂਦੀ। ਪੂਰੀ ਦੁਨੀਆ ਦੇ ਵਿੱਚ ਜਿਹੜਾ ਕਿ ਅੱਜ Dallewal ਨੂੰ ਯਾਦ ਕੀਤਾ ਜਾ ਰਿਹਾ ਕਿ ਆਪਣੇ ਹੱਕ ਲੈਣ ਲਈ ਸਾਨੂੰ ਆਪਣੀਆਂ ਭੁੱਖ ਹੜਤਾਲਾਂ ਵੀ ਕਰਨੀਆਂ ਪੈਂਦੀਆਂ ਨੇ। ਜਿਵੇਂ ਅੰਗਰੇਜ਼ਾਂ ਦੇ ਸਮੇਂ ਜਿਹੜੇ ਲੋਕ ਸੀ ਭੁੱਖ ਹੜਤਾਲਾਂ ਕਰਦੇ ਸੀ ਆਪਣੇ ਹੱਕਾਂ ਖਾਤਰ, ਸੋ ਉਹੀ ਸਮਾਂ ਫੇਰ ਆ ਗਿਆ ਹੈ। Dallewal ਨੇ ਭੁੱਖ ਹੜਤਾਲ ਮਰਨ ਵਰਤ ਸ਼ੁਰੂ ਕੀਤਾ, ਅੱਜ ਅਠਵੰਜੇ ਦਿਨ ਵਿੱਚ ਦਾਖਲ ਹੋ ਗਿਆ, ਜਿਸ ਨੂੰ ਲੈ ਕੇ ਉਹਨਾਂ ਦੇ ਸਾਥੀਆਂ ਨੇ ਅੱਜ ਵੱਡਾ ਬਿਆਨ ਦਿੱਤਾ ਹੈ। Dallewal ਦੀ ਸਿਹਤ ਜਿਹੜੀ ਬਹੁਤ ਨਾਜ਼ੁਕ ਬਣੀ ਹੋਈ ਸੀ, ਪੰਜਾਬ ਸਰਕਾਰ ਉਹਨਾਂ ਦੀ ਮੈਡੀਕਲ ਰਿਪੋਰਟ ਪੇਸ਼ ਕਰਦੀ ਰਹੀ। ਸੁਪਰੀਮ ਕੋਰਟ ਨੇ ਉਹਨਾਂ ਦੀ ਮੈਡੀਕਲ ਰਿਪੋਰਟਾਂ ਜਿਹੜੀਆਂ ਆਈਆਂ, ਉਹਨਾਂ ਨੂੰ ਲੈ ਕੇ Dallewal ਦੀ ਸਿਹਤ 'ਤੇ ਹੁਕਮ ਦਿੱਤੇ। ਸੋ Dallewal ਦੀ ਅੱਜ ਵੀ ਸੁਪਰੀਮ ਕੋਰਟ ਵੱਲੋਂ ਮੈਡੀਕਲ ਰਿਪੋਰਟ ਮੰਗੀ ਜਾ ਰਹੀ ਹੈ, ਅੱਜ ਉਹਦੇ 'ਤੇ ਸੁਣਵਾਈ ਹੋਣੀ ਹੈ। Dallewal ਨੂੰ ਅੱਜ ਟਰਾਲੀ ਰਾਹੀਂ ਖਨੌਰੀ ਸਰਹੱਦ 'ਤੇ ਲਿਆਂਦਾ ਜਾ ਰਿਹਾ ਹੈ, ਜੋ ਉਹਨਾਂ ਨੂੰ ਸਟੇਜ ਦੇ ਨੇੜੇ ਇੱਕ ਨਵੇਂ ਕਮਰੇ ਟਰਾਲੀ ਵਿੱਚ ਸ਼ਿਫਟ ਕੀਤਾ ਜਾਵੇਗਾ ਤਾਂ ਜੋ ਉਹਨਾਂ ਨੂੰ ਧੁੱਪ ਅਤੇ ਹੋਰ ਆਸਾਨੀ ਮਿਲ ਸਕਣ। Dallewal ਨੇ ਕਿਹਾ ਕਿ ਮੈਨੂੰ ਇਲਾਜ ਦੀ ਲੋੜ ਨਹੀਂ ਸੀ, ਪਰ ਭੁੱਖ ਹੜਤਾਲ 'ਤੇ ਬੈਠੇ ਇੱਕ ਸੌ ਇੱਕੀ ਕਿਸਾਨਾਂ ਦੇ ਦਬਾਅ ਦੇ ਕਾਰਨ ਇਲਾਜ ਲਈ ਸਹਿਮਤ ਹੋਣਾ ਪਿਆ। ਅਸੀਂ ਮੋਰਚਾ ਅਕਾਲ ਪੁਰਖ ਦੀ ਕਿਰਪਾ ਨਾਲ ਜਿੱਤਾਂਗੇ। ਅੰਦੋਲਨ ਦਾ ਹੋਰ ਰਾਜਾਂ ਵਿੱਚ ਵਿਸਤਾਰ ਹੋ ਰਿਹਾ ਹੈ। ਇਸ ਅੰਦੋਲਨ ਦੇ ਨਾਲ ਹੋਰ ਰਾਜਾਂ ਦੇ ਕਿਸਾਨ ਵੀ ਤਿਆਰ ਹੋ ਗਏ ਨੇ ਆਪਣੀਆਂ ਮੰਗਾਂ ਲਈ। ਅੰਦੋਲਨ ਦੇ ਸਮਰਥਨ ਵਿੱਚ ਹੋਰ ਰਾਜਾਂ ਵਿੱਚ ਪ੍ਰੋਗਰਾਮ ਜਾਰੀ ਕੀਤੇ ਜਾ ਰਹੇ ਹਨ। ਚੇਨਈ ਦੇ ਵਿੱਚ ਕਿਸਾਨ ਇੱਕ ਦਿਨ ਦਾ ਪ੍ਰਤੀਕ ਵਰਤ ਰੱਖਣਗੇ। ਕੱਲ੍ਹ ਮਹਾਰਾਸ਼ਟਰ ਵਿੱਚ ਕਿਸਾਨਾਂ ਨੇ ਜ਼ਿਲ੍ਹਾ ਪੱਧਰ 'ਤੇ ਇੱਕ ਦਿਨ ਦੀ ਪ੍ਰਤੀਕ ਭੁੱਖ ਹੜਤਾਲ ਕੀਤੀ। ਜ਼ਿਲ੍ਹਾ ਅਧਿਕਾਰੀਆਂ ਰਾਹੀਂ ਕੇਂਦਰ ਸਰਕਾਰ ਨੂੰ ਮੰਗ ਪੱਤਰ ਭੇਜਿਆ ਗਿਆ। ਸੋ ਤਾਮਿਲਨਾਡੂ ਦੇ ਕਿਸਾਨਾਂ ਵੱਲੋਂ ਜੋ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਚੇਨਈ ਦੇ ਵਿੱਚ ਇੱਕ ਦਿਨ ਲਈ, ਉਸ ਦੇ ਬਾਰੇ ਵੀ ਜੋ ਕਿਸਾਨ Dallewal ਦੇ ਨਾਲ ਸਹਿਮਤ ਹੋਏ ਨੇ। ਮਹਾਰਾਸ਼ਟਰ ਵਿੱਚ ਜਿਵੇਂ ਕੱਲ੍ਹ ਭੁੱਖ ਹੜਤਾਲ ਹੋਈ, ਸੋ ਛੱਬੀ ਜਨਵਰੀ ਨੂੰ ਜੋ ਟਰੈਕਟਰ ਮਾਰਚ ਹੋਣਾ, ਮਹਾਰਾਸ਼ਟਰ ਔਰ ਚੇਨਈ ਦੇ ਕਿਸਾਨ ਵੀ ਪਹੁੰਚ ਰਹੇ ਨੇ, ਜੋ ਕਿ ਟਰੈਕਟਰ ਮਾਰਚ ਕੱਢਿਆ ਜਾਵੇਗਾ ਚੌਦਾਂ ਫਰਵਰੀ ਨੂੰ ਚੰਡੀਗੜ੍ਹ ਤੇ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਲਈ। ਉਹ ਕਿਸਾਨ ਦੂਸਰੀਆਂ ਰਾਜਾਂ ਦੇ ਆ ਕੇ Dallewal ਦੇ ਕੋਲ ਆਪਣੀਆਂ ਮੰਗਾਂ ਰੱਖਣਗੇ, ਉਹ ਆਪਣੀਆਂ ਔਖਿਆਈਆਂ ਦੱਸਣਗੇ, ਜੋ Dallewal ਉਹਨਾਂ ਦੀਆਂ ਮੰਗਾਂ ਵੀ ਕੇਂਦਰ ਸਰਕਾਰ ਦੇ ਅੱਗੇ ਰੱਖ ਸਕੇ ਔਰ ਕੇਂਦਰ ਸਰਕਾਰ ਸਾਰੇ ਦੇਸ਼ ਦੇ ਕਿਸਾਨਾਂ ਦੀਆਂ ਮੰਗਾਂ ਨੂੰ ਹੱਲ ਕਰੇ, ਜੋ ਕਿ Dallewal ਨੇ ਇਹ ਵੱਡਾ ਬੀੜਾ ਚੁੱਕਿਆ ਹੋਇਆ ਹੈ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਆਪਣੇ ਵੱਲੇ ਵਾਸਤੇ ਨਹੀਂ, ਅਸੀਂ ਪੂਰੇ ਦੇਸ਼ ਦੀਆਂ ਕਿਸਾਨਾਂ ਵਾਸਤੇ ਭੁੱਖ ਹੜਤਾਲ ਸ਼ੁਰੂ ਕੀਤੀ ਹੈ। ਹੁਣ ਪੂਰੇ ਦੇਸ਼ ਦੇ ਕਿਸਾਨ ਆਪਣੀਆਂ ਮੰਗਾਂ ਲੈ ਕੇ, ਜੋ ਆਪਣੀਆਂ ਸਮੱਸਿਆਵਾਂ ਲੈ ਕੇ Dallewal ਨੂੰ ਮਿਲਣ ਆ ਰਹੇ ਨੇ। ਚੌਦਾਂ ਫਰਵਰੀ ਨੂੰ ਜੋ ਪ੍ਰਧਾਨ ਮੰਤਰੀ ਬੀਜੇਪੀ ਦੇ ਲੀਡਰਾਂ ਨਾਲ ਮੁਲਾਕਾਤ ਹੋਣੀ ਹੈ, ਉਸ ਦੇ ਵਿੱਚ ਪੂਰੇ ਦੇਸ਼ ਦੀਆਂ ਸਮੱਸਿਆਵਾਂ ਦਾ ਸਮਾਧਾਨ ਹੋਵੇ, ਪੂਰੇ ਦੇਸ਼ ਦੀਆਂ ਸਮੱਸਿਆਵਾਂ ਜਿਹੜੀਆਂ ਨੇ Dallewal ਦੇ ਵੱਲੋਂ ਉਠਾਈਆਂ ਜਾਣਗੀਆਂ। ਇਸ ਨੂੰ ਲੈ ਕੇ ਅੱਜ ਵੱਡੀ ਅਪਡੇਟ ਆਈ ਹੈ Dallewal ਦੇ ਕਿਸਾਨਾਂ ਦੇ ਵੱਲੋਂ।